ਲੁਧਿਆਣਾ ਦੇ ਕੁੰਦਨਪੁਰੀ ਇਲਾਕੇ ਦੇ ਵਿੱਚ ਗੰਦੇ ਨਾਲੇ 'ਚ ਇੱਕ ਬੱਚਾ ਡਿੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਤਸਵੀਰਾਂ ਦਿਖਾ ਦਈਏ, ਇਹ ਉਸ ਜਗ੍ਹਾ ਤੇ ਜਿੱਥੇ ਗਾਰਡਰ ਪਿਆ ਸੀਗਾ। ਜਿਹੜੀ ਲੇਬਰ ਹੈ, ਲੇਬਰ ਨੇ ਆਪਣੇ ਗਾਰਡਰ ਵਾਸਤੇ ਲੰਘਣ ਲਈ ਗਾਰਡਰ ਰੱਖਿਆ ਸੀਗਾ ਤੇ ਉਸ ਤੋਂ ਪਾਰ ਕਰਦੇ ਹੋਏ ਜਿਹੜਾ ਬੱਚਾ ਹੈ ਗੰਦੇ ਨਾਲੇ 'ਚ ਡਿੱਗ ਗਿਆ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਬੱਚਾ ਹੈ ਉਹ ਕੋਈ ਲਿਫਾਫੇ ਲੈਣ ਲਈ ਗਿਆ ਸੀਗਾ, ਪਰਿਵਾਰਕ ਮੈਂਬਰਾਂ ਨੇ ਉਸ ਨੂੰ ਲਿਫਾਫੇ ਲੈਣ ਲਈ ਭੇਜਿਆ ਸੀਗਾ। ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਪੁਲਿਸ ਪਹੁੰਚ ਚੁੱਕੀ ਹੈ ਮੌਕੇ ਤੇ। ਹਾਲਾਂਕਿ ਬੱਚੇ ਨੇ ਹੱਥ ਪੈਰ ਕਾਫੀ ਮਾਰੇ, ਪਾਣੀ ਦਾ ਬਹਾਵ ਤੇਜ਼ ਹੋਣ ਦੇ ਕਾਰਨ ਜਿਹੜਾ ਹੈ ਬੱਚਾ ਉਹ ਅੰਦਰ ਧੱਸ ਗਿਆ ਹੈ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਮੌਕੇ ਦੀਆਂ ਇੰਨੀਆਂ ਭਿਆਨਕ ਸੀਗੀਆਂ ਕਿ ਇੱਕ ਵੀਡੀਓ ਵੀ ਸਾਹਮਣੇ ਆਈ ਹੈ ਜਿਸ ਦੇ ਵਿੱਚ ਅ, ਲੋਕ ਲੋਕਾਂ ਦੇ ਵੱਲੋਂ ਜਿਹੜੀ ਵੀਡੀਓ ਬਣਾਈ ਗਈ ਹੈ, ਉਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਜਿਹੜੇ ਮ- ਲੋਕ ਨੇ ਉਹ ਅ, ਵੀਡੀਓ ਬਣਾ ਰਹੇ ਤੇ ਉਸ ਨੂੰ ਆਵਾਜ਼ਾਂ ਲਗਾ ਰਹੇ ਨੇ। ਪਰ ਮੌਕੇ ਤੇ ਚੌਂਕੀ ਇੰਚਾਰਜ ਮੌਜੂਦ ਨੇ, ਉਹਨਾਂ ਨੂੰ ਤੇ ਮੌਕੇ ਤੇ ਚੌਂਕੀ ਇੰਚਾਰਜ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਕੁਛ ਤੇ ਤੇ ਕੀ ਕੁਛ ਸਾਰਾ ਮਾਮਲਾ ਹੈ। ਤੇ ਇੰਨੀਆਂ ਭਿਆਨਕ ਸੀਗੀਆਂ ਕਿ ਜਿਹੜਾ ਬੱਚਾ ਇਸ ਜਗ੍ਹਾ ਤੋਂ ਗਾਰਡਰ ਪਾਰ ਕਰਦੇ ਹੋਏ ਉਹ ਵਿੱਚ ਗਿਰ ਗਿਆ ਤੇ ਪਾਣੀ ਤੇਜ਼ ਹੋਣ ਦੇ ਕਾਰਨ ਪਾਣੀ ਦਾ ਬਹਾਵ ਜਿਹੜਾ ਇੰਨਾ ਤੇਜ਼ ਸੀਗਾ ਕਿ ਉਸ ਦੇ ਵੱਲੋਂ ਹੱਥ ਪੈਰ ਕਾਫੀ ਮਾਰੇ ਗਏ। ਤੇ
सामान लेने भेजा था?
हाँ।
कौन सा सामान लेने भेजा था?
क्या सामान लेने गया था?
वो लिफाफा खाना पैक करने वाला।
अच्छा, खाना पैक करना।
हाँ।
कोई पता चला कोई पाँच सौ रुपया गिर गया था बच्चे का?
हाँ, पाँच सौ गिर गए थे।
आपने पाँच सौ रुपया दिया होगा कि सामान लेने के लिए।
हाँ, कोई दिया है।
हाँ, वो पाँच सौ उठाने के टाइम वो गिरा है, ऐसा हुआ है?
अच्छा, वो नहीं देखे हम सर।
अच्छा, नहीं दिखे।
नहीं, वो हम नहीं देखे।
कौन सी क्लास में पढ़ता था बच्चा?
पाँचवीं क्लास में।
पांचवी क्लास में पढ़ता था।
हाँ।
उम्र कितनी है?
दस साल।
दस साल। कितने बच्चे हैं आपके?
पाँच है।
पांच बच्चे। ये सबसे बड़ा था?
हाँ, ये सबसे बड़ा है।
और आपको कब पता लगा कि वो अंदर गिर गया नाले में?
ये समझिए दस पंद्रह मिनट के बाद पता लगा।
अच्छा,
आपको किस
अच्छा, तो किसी ने बचाने की कोशिश की इन बच्चे को?
वो नहीं देखे हम, कोई बचाने की कोशिश किया कि नहीं।
अच्छा,
बच्चे का पूरा नाम क्या है?
मोहम्मद रफ़ी ए, मोहम्मद आशिक अंसारी।
मोहम्मद आशिक।
हाँ,
आपके कितने टोटल बच्चे कितने हैं?
पाँच है, दो लड़का तीन लड़की।
पांच बच्चे हैं।
मोहम्मद आशिक या मोहम्मद अंसारी?
मोहम्मद अंसारी है।
अंसारी है, अंसारी है नाम।
हाँ हाँ।
ਠੀਕ, ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਮਾਹੌਲ ਸੀਗਾ ਮੌਕੇ ਦਾ, ਤੇ ਜਿਹੜੇ ਅ, ਜਿਨ੍ਹਾਂ ਨੇ ਮੌਕੇ ਤੇ ਦੇਖਿਆ।
ठीक।
ਹਰੀਸ਼ ਜੀ, ਤੁ- ਤੁਸੀਂ ਮੌਕੇ ਤੇ ਸਾਰਾ ਕੁਝ ਦੇਖਿਆ, ਕਿ ਕਿਵੇਂ ਦਾ ਮਾਹੌਲ ਸੀਗਾ, ਬੱਚਾ ਕਿ ਕਿ ਕਦੋਂ ਗਿਰਿਆ ਸੀਗਾ?
ਹਾਂਜੀ। ਬੱਚਾ ਪੌਣੇ ਛੇ ਵਜੇ ਗਿਰਿਆ ਜੀ। ਉਸ ਤੋਂ ਬਾਅਦ ਬੱਚਾ ਇੱਧਰੋਂ ਸੜਕ ਕ੍ਰੋਸ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਗਾ- ਗਾਰਡਰ ਲੱਗਾ ਸੀ, ਗਾਰਡਰ ਦੇ ਉੱਪਰ ਉਹਨੇ ਇਨਬੈਲੈਂਸ ਹੋ ਗਿਆ, ਉਹਦੇ ਘਰ ਗਿਰ ਗਿਆ ਉਹ।
ਅੱਛਾ, ਕਹਿੰਦੇ ਕੋਈ ਪੰਜ ਸੌ ਰੁਪਇਆ ਗਿਰਨ ਦੇ ਲਈ ਦੁਬਾਰਾ ਚੱਕਣ ਗਿਆ ਸੀਗਾ, ਕੁਛ ਇੱਦਾਂ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਬਾਕੀ ਉਹਨਾਂ ਦੇ ਪੇਰੈਂਟਸ ਨੂੰ ਪਤਾ ਕਿ ਪੈਸੇ ਹੈ ਸੀ ਕਿ ਨਹੀਂ, ਪਰ ਜਿੰਨਾ ਕੁ ਮੈਨੂੰ ਪਤਾ ਉਹਨਾਂ ਨਾਲ ਮੈਂ ਤੁਹਾਨੂੰ ਦੱਸ ਰਿਹਾ।
ਅੱਛਾ, ਤੇ ਕੋਈ ਵੀਡੀਓ ਵਗੈਰਾ ਵੀ ਕਹਿੰਦੇ ਲੋਕਾਂ ਨੇ ਇੱਥੇ ਕਾਫੀ ਬਣਾਈਆਂ ਵਾ, ਤੇ ਕਿ- ਇਹ ਕਿਵੇਂ ਉਹਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਲੋਕਾਂ ਨੇ ਕਿ ਹਾਂ ਵੀ ਛਾਲ ਛੂਲ ਮਾਰ ਲਈ ਕਿਸੇ ਨੇ?
ਲੋਕੀ ਤਮਾਸ਼ਬੀਨ ਜ਼ਿਆਦਾ ਸੀ ਜੀ। ਜਦੋਂ ਤੱਕ ਤਾਂ ਬੱਚਾ ਹੱਥ ਪੈਰ ਮਾਰਦਾ ਰਿਹਾ, ਉਦੋਂ ਤਾਂ ਲੋਕੀ ਕਹਿੰਦੇ ਰਹੇ ਇੱਧਰ ਆਏ। ਜਦੋਂ ਹੱਥ ਪੈਰ ਮਾਰਨੇ ਬੰਦ ਕਰਦੇ, ਉਦੋਂ ਦਸ ਬੰਦੇ ਉਹਦੇ ਅੰਦਰ ਵੜ ਗਏ ਬਾਅਦ ਚੋਂ ਉਹਨੂੰ ਬਚਾਉਣ ਲਈ।
ਅੱਛਾ ਜੀ,
ਉਸ ਤੋਂ ਬਾਅਦ ਹੁਣ ਕੀ ਬੈਨੀਫਿਟ? ਉਸ ਤੋਂ ਬਾਅਦ ਮਿਲੇ ਨਹੀਂ ਅਜੇ ਤੱਕ ਬੱਚਾ।
ਹਾਲੇ ਤੱਕ ਮਿਲਿਆ ਨਹੀਂ ਹੈ।
ਨਾ ਜੀ।
ਤੇ ਹੁਣ ਚੌਂਕੀ ਇੰਚਾਰਜ ਮੌਕੇ ਤੇ ਪਹੁੰਚੇ ਨੇ,
ਇਹਨੂੰ ਕਈ ਵਾਰ ਅਸੀਂ ਉੱਥੇ ਡਰਮ ਵੀ ਲਾਏ ਨੇ, ਉਹ ਖੰਭੇ ਲਾਏ ਨੇ, ਪਰ ਰੋਕਣ ਦਾ ਪਰ ਲੋਕ ਨਹੀਂ ਹਟਦੇ।
ਚੌਂਕੀ ਇੰਚਾਰਜ ਮੌਕੇ ਤੇ। ਇਹ ਇੰਚਾਰਜ ਸਾਹਿਬ, ਕੀ ਮਾਮਲਾ ਸਾਰਾ ਹੋਇਆ? ਕਹਿੰਦੇ ਬੱਚਾ ਵਿੱਚ ਡਿੱਗ ਗਿਆ।
ਬੱਚਾ ਜੀ ਦੇਖੋ, ਪੰਦਰਾਂ ਵੀਹ ਮਿੰਟ ਦੀ ਗੱਲ ਹੈ, ਇੰਟੀਮੇਸ਼ਨ ਮਿਲੀ, ਅਸੀਂ ਆਏ ਇੱਥੇ। ਅੰਸਾਰੀ ਆ, ਜਿਸ ਦੀ ਉਮਰ ਦਸ ਸਾਲ ਦੀ ਆ, ਉਹ ਹਰਗੋਬਿੰਦ ਨਗਰ ਤੋਂ ਕੋਈ ਲਿਫਾਫੇ ਲੈਣ ਗਿਆ ਸੀਗਾ। ਉਹ ਜਦੋਂ ਵਾਪਸ ਆਇਆ, ਉਹਦਾ ਕੋਈ ਪੰਜ ਸੌ ਰੁਪਏ ਡਿੱਗ ਗਿਆ ਇੱਥੇ ਪੁਲੀ ਤੇ। ਉਹ ਚੱਕਣ ਲੱਗਾ ਤਾਂ ਪੈਰ ਸਲਿੱਪ ਹੋ ਗਿਆ, ਵਿੱਚ ਡਿੱਗ ਗਿਆ।
ਅੱਛਾ ਜੀ।
ਜਦ ਕਿ ਅਸੀਂ ਇਹਨਾਂ ਨੂੰ ਕਾਫੀ ਲੇਬਰ ਵਾਲਿਆਂ ਨੂੰ ਬਹੁਤ ਕਿਰ ਮਨ੍ਹਾ ਕੀਤਾ ਵੀ ਇਹ ਰਸਤਾ ਜਿਹੜਾ ਪੁਲ ਬਣਨ ਕਰਕੇ ਇਹ ਆਮ ਲਾਂਘਾ ਨਹੀਂ, ਉੱਪਰ 'ਚ ਹੀ ਆਓ ਘੁੰਮ ਕੇ।
ਇਹ ਇੰਚਾਰਜ ਸਾਹਿਬ, ਹੁਣ ਬੱਚੇ ਨੂੰ ਦੀ ਭਾਲ ਲਈ ਕੀ ਕੁਝ ਕੀਤਾ ਜਾ ਰਿਹਾ?
ਅਸੀਂ ਦੋ ਖੋਤਾਖੋਰੀ ਵਿੱਚ ਵਾੜੇ ਸੀਗੇ, ਪਰ ਪਾਣੀ ਜ਼ਿਆਦਾ ਤੇਜ਼ ਹੋਣ ਕਰਕੇ ਤੇ ਹੋ ਸਕਦਾ ਬੱਚਾ ਅੱਗੇ ਨਿਕਲੇ ਜਾਂ ਥੱਲੇ ਦਲਦਲ 'ਚ ਨਾ ਹੋਵੇ, ਇਸ ਕਰਕੇ ਪੌਕਲੈਨ ਖੜੀ ਆ।
ਅੱਛਾ ਜੀ।
ਅਸੀਂ ਹੁਣ ਇਹ ਸਟਾਰਟ ਕਰਕੇ ਨਾ ਚੈੱਕ ਕਰਕੇ ਪ੍ਰੋਪਰ ਅਸੀਂ ਤਲਾਸ਼ੀ ਕਰ ਰਹੇ ਹਾਂ ਵਿੱਚੋਂ।
ਤੇ ਗੋਤਾਖੋਰਾਂ ਨੇ ਅੱਗੇ ਤੱਕ ਚੈੱਕ ਕੀਤਾ?
ਚੈੱਕ ਕੀਤਾ, ਪਾਣੀ ਤੇਜ਼ ਹੋਣ ਕਰਕੇ ਨਹੀਂ ਪਤਾ ਲੱਗਿਆ ਹੈਗਾ।
ਠੀਕ ਵਗੈਰਾ ਕੀ ਹੈ?
ਅਹ ਅੰਸਾਰੀ ਆ, ਦਸ ਸਾਲ ਦੀ ਉਮਰ ਹੈ ਇਹਦੀ।
ਕਿ ਦਾ ਮਾਹੌਲ ਸੀਗਾ ਤੇ ਹੁਣ ਜਿਹੜੇ ਹੁਣ ਅੰਦਰ ਇੱਕ ਪੋਕਲੈਨ ਉਤਾਰੀ ਜਾ ਰਹੀ ਹੈ, ਜੇਸੀਬੀ ਮਸ਼ੀਨ ਉਤਾਰੀ ਜਾ ਰਹੀ ਹੈ, ਜਿਸ ਦੇ ਨਾਲ ਅੰਦਰ ਇਸ ਨੂੰ ਭੇਜ ਕੇ ਜਿਹੜਾ ਹੈ ਕਿ ਅੰਦਰ ਅੰਦਰੋਂ ਖੁਦਾਈ ਕਰਕੇ ਪਤਾ ਲਗਾਇਆ ਜਾਊਗਾ ਕਿ ਅੰਦਰ ਜੇ ਨੀਚੇ ਧਸਿਆ ਹੋਇਆ ਬੱਚਾ ਹੈ, ਉਸ ਨੂੰ ਕੱਢਿਆ ਜਾ ਸਕੇ। ਤੇ ਹੁਣ ਦੇਖਣਾ ਹੋਵੇਗਾ ਕਿ ਬੱਚਾ ਕਦੋਂ ਤੱਕ ਮਿਲ ਪਾਉਂਦਾ ਹੈ ਜਾਂ ਨਹੀਂ ਮਿਲ ਪਾਉਂਦਾ, ਇਹ ਆਉਣ ਵਾਲਾ ਸਮੇਂ ਦੱਸੇਗਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, S M Z News, Ludhiana.